ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਸੀਆਂ ਨੂੰ ਪਤਾ, ਭਲੀ ਭਾਂਤ ਆਪ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਪਾਰਲੀਮੈਂਟ ਦੀਆਂ ਚੋਣਾਂ ਔਰ ਅਕਾਲੀ ਦਲ ਨੇ ਤੇਰਾਂ ਹੀ ਸੀਟਾਂ ਤੇ ਆਪਣੇ ਉਮੀਦਵਾਰ ਖੜੇ ਕਰਨੇ ਨੇ। ਔਰ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦਵਾਂ ਕਿ ਮੈਂ ਕੱਟੜ ਬੰਦਾ ਰਣੀਕੇ ਸਾਹਿਬ ਦਾ ਵਾਂ, ਕਿਉਂਕਿ ਰਣੀਕੇ ਸਾਹਿਬ ਨੇ ਬੜੇ ਅਹਿਸਾਨ ਕੀਤੇ ਨੇ। ਔਰ ਬਾਰ-ਬਾਰ ਮੈਂ ਇਹ ਰਿਪੀਟ ਇਸ ਕਰਕੇ ਕਰਦਾ ਵਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ। ਔਰ ਨਾਲ ਹੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚ ਜੇ। ਹੁਣ ਇਹ ਆ ਕਿ ਜਿੰਨਾ ਛੋਟਾ ਮੁਲਾਜ਼ਮ ਹੈ, ਨਿੱਕਾ ਤਬਕਾ, ਇਹਨੇ ਕੀ ਕਰਨਾ ਹੁੰਦਾ ਕਿ ਸਾਰਾ ਹੀ ਆਪਣਾ ਮਨ ਦਾ ਬਲਬਲਾ ਔਰ ਗੁੱਸਾ ਜਿਹੜਾ ਹੁੰਦਾ ਉਹ ਚੋਣਾਂ ਵਾਲੇ ਦਿਨ ਕੱਢਣਾ। ਜੇ ਤੇ ਹਲਕਾ ਇੰਚਾਰਜ ਨੇ ਜਾਂ ਉਸ ਹਲਕੇ ਦੇ ਸੀਨੀਅਰ ਲੀਡਰਸ਼ਿਪ ਨੇ ਗਰੀਬ ਵਰਗ ਦੇ ਕੰਮ ਕੀਤੇ ਹੋਣਗੇ, ਉਹ ਤੇ ਹਲਕਾ ਇੱਕ ਨੰਬਰ ਤੇ ਆਏਗਾ। ਤੇ ਜੇ ਕਿਸੇ ਹਲਕਾ ਇੰਚਾਰਜ ਨੇ ਆਪਣੇ ਹਲਕੇ ਦੇ ਬੰਦਿਆਂ ਦੇ ਕੰਮ ਨਹੀਂ ਕੀਤੇ ਜਾਂ ਉਹਨੂੰ ਟਾਲ ਦਿੱਤਾ, ਲਾਰਿਆਂ 'ਚ ਲਾਤਾ, ਤੇ ਇੱਕ ਮੇਰੀ ਗੱਲ ਸੁਣ ਲਿਓ, ਗਰੀਬ ਨੇ ਤਗੜੇ ਅੱਗੇ ਨਹੀਂ ਜੇ ਬੋਲਣਾ, ਹਲਕਾ ਇੰਚਾਰਜ ਦੇ ਅੱਗੇ ਨਹੀਂ ਬੋਲਣਾ, ਔਰ ਜਿਹਦੇ ਥੱਲੇ ਕੰਮ ਕਰਦਾ ਉਹਦੇ ਥੱਲੇ ਨਹੀਂ ਬੋਲਣਾ। ਉਹ ਘੁੱਟਿਆ ਨੱਪਿਆ ਤੇ ਬੈਠਾ ਰਹੇਗਾ। ਉਹ मुंह में राम राम बगल में छुरी होता ਤੇ ਕਹੇਗਾ, "ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।" ਪਰ ਬਾਅਦ ਦੇ ਵਿੱਚ ਵੋਟਾਂ ਵਾਲੇ ਦਿਨ ਉਹ ਬੰਦਾ ਫਿਰ ਆਪਣੇ ਮਨ ਦੀ ਭੜਾਸ ਕੱਢਦਾ, ਗੁੱਸਾ ਕੱਢਦਾ। ਔਰ ਐਰਕੀ ਸਾਰੇ ਹੀ ਹਲਕਿਆਂ ਦੇ ਹਲਕਾ ਇੰਚਾਰਜ ਦਾ ਇਮਤਿਹਾਨ ਹੋਣਾ, ਕਿਉਂਕਿ ਮੇਰੇ ਤੇ ਤੇ ਬਹੁਤ ਅਹਿਸਾਨ ਨੇ ਰਣੀਕੇ ਸਾਹਿਬ ਦੇ। ਮੈਂ ਉੱਨੀ ਸੌ ਚੁਰਾਸੀ ਵਿੱਚ ਜੇਲ੍ਹ ਕੱਟੀ ਸੀ ਔਰ ਹਰਮੰਦਰ ਸਾਹਿਬ ਤੋਂ ਅਰੈਸਟ ਹੋਇਆ ਸੀ, ਸਾਰਿਆਂ ਨੂੰ ਪਤਾ। ਔਰ ਮੈਂ ਇਕੱਲੇ ਨੇ ਕੇਸ ਲੜਿਆ ਸੀ ਚੌਵੀ ਸਾਲ।
ਜੇ ਮੇਰੀ ਬਾਂਹ ਫੜੀ ਆ, ਅੱਜ ਮੈਨੂੰ ਇੱਕ- ਇੱਕ ਪਲੇਟਫਾਰਮ ਮਿਲਿਆ ਤੇ ਔਰ ਇਹ ਰਣੀਕੇ ਸਾਹਿਬ ਦੀ ਬਦੌਲਤ ਹੈ। ਔਰ ਮੈਂ ਪੂਰਾ ਤਨੋ ਮਨੋ ਅਕਾਲੀ ਦਲ ਦੇ ਹੱਕ 'ਚ ਚੋਣ ਪ੍ਰਚਾਰ ਵੀ ਕਰੂੰਗਾ, ਲੋਕਾਂ ਨੂੰ ਜਾਗਰੂਕ ਵੀ ਕਰੂੰਗਾ ਔਰ ਲਾਮਬੰਦ ਵੀ ਕਰੂੰਗਾ, ਔਰ ਨਾਲ ਮੇਰਾ ਇਹ ਵੀ ਹੱਕ ਬਣਦਾ ਕਿ ਮੈਂ ਸੱਚਾਈ ਵੀ ਨਾਲ ਦੱਸਾਂ। ਕਈ ਵਾਰੀ ਹੁੰਦਾ ਕਿ ਗਰੀਬ ਤਬਕਾ ਕੰਮ ਲੈਣ ਜਾਂਦਾ ਔਰ ਜਿਹੜੇ ਜਿਹਨੇ ਕੰਮ ਕਰਨਾ, ਹਲਕਾ ਇੰਚਾਰਜ ਨੇ ਜਾਂ ਹੋਰ ਸੀਨੀਅਰ ਬੰਦੇ ਨੇ, ਉਹ ਟੁੱਟ ਕੇ ਉਹਨੂੰ ਪੈਣਾ, ਟੁੱਟ ਕੇ, ਕਿ ਆਮ ਹਲਕਾ ਇੰਚਾਰਜ ਨੂੰ ਬੜਾ ਉਹ ਗੁੱਸਾ ਕਰਦਾ ਕਿ ਮੇਰੇ ਹਲਕੇ ਤਾਂ ਦੂਜੇ ਹਲਕੇ 'ਚ ਕਿਉਂ ਗਿਆ। ਇੱਕ ਵਾਰੀ ਮੈਂ ਮੈਨੂੰ ਮੌਕਾ ਮਿਲਿਆ, ਸਰਦਾਰ ਇਕਬਾਲ ਸਿੰਘ ਸੰਧੂ ਸਾਹਿਬ ਕੋਲ ਮੈਂ ਗਿਆ ਸੀ ਕਿਸੇ ਦੇ ਕੰਮ ਵਾਸਤੇ, ਸੁਣੋ ਮੇਰੀ ਗੱਲ। ਪਰ ਮੈਂ ਸੰਧੂ ਸਾਹਿਬ ਨੂੰ ਕਿਹਾ, ਮੈਂ ਕਿਹਾ ਬੰਦੇ ਦਾ ਕੰਮ ਵਾਸਤੇ ਮਾੜਾ ਜਿਹਾ ਕਰ ਦਿਓ। ਕਹਿੰਦੇ ਜੀ ਮੇਰੇ ਹਲਕੇ ਦਾ ਨਹੀਂ। ਤੇ ਮੈਂ ਸੰਧੂ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਸੰਧੂ ਸਾਹਿਬ, ਤੁਹਾਡੇ ਹਲਕੇ ਦੇ ਬੰਦੇ ਤੇ ਤੁਹਾਡੇ ਹੈ ਹੀ ਹੈ, ਜੇ ਕਿਤੇ ਬਗਾਨੇ ਦੇ ਹਲਕੇ ਦੇ ਬੰਦੇ ਦਾ ਕੰਮ ਕਰ ਦੋਗੇ, ਤੁਹਾਡੀਆਂ ਸਿਫਤਾਂ ਵਾਧੂ ਕਰੂਗਾ ਔਰ ਉਹਨਾਂ ਦੇ ਰਿਸ਼ਤੇਦਾਰ ਵੀ ਤੁਹਾਡੇ ਹਲਕੇ 'ਚ ਹੋਣਗੇ ਤੇ ਵੋਟਾਂ ਵੀ ਤੁਹਾਨੂੰ ਵੱਧ ਤੋਂ ਵੱਧ ਪਾਊਗਾ। ਔਰ ਮੈਂ ਸਭ ਤੋਂ ਵੱਡੀ ਮੈਂ ਤੁਹਾਨੂੰ ਇੱਕ ਗੱਲ ਕਰਨਾ ਚਾਹੁੰਦਾ ਕਿ ਹਲਕਾ ਇੰਚਾਰਜ ਵੀ ਵੀ ਆਪਣੇ ਹਲਕੇ ਦੇ ਬੰਦਿਆਂ ਨੂੰ ਇਗਨੋਰ ਕਰਦੇ ਸੀ, ਕਰ ਰਹੇ ਨੇ ਔਰ ਕਰਦੇ ਆ। ਇਹਦਾ ਜਿਹੜੀ ਭੜਾਸ ਵਾ, ਬਲਬਲਾ ਜਿਹੜਾ, ਉਹ ਲੋਕਾਂ ਨੇ ਹੁਣ ਇਲੈਕਸ਼ਨ ਵਾਲੇ ਦਿਨ ਕੱਢਣਾ। ਔਰ ਭਰਾਓ, ਮੈਂ ਤੇ ਬੇਨਤੀ ਕਰਦਾ ਕਿ ਅਕਾਲੀ ਦਲ ਦੀ ਸਰਕਾਰ, ਅਕਾਲੀ ਦਲ ਨੂੰ ਬਹੁਮਤ ਨਾਲ ਤੇਰਾਂ ਦੀ ਤੇਰਾਂ ਸੀਟਾਂ ਮਿਲਣੀਆਂ ਚਾਹੀਦੀਆਂ ਔਰ ਜਿੱਤਣ। ਔਰ ਜੇ ਕਿਤੇ ਕਮੀ ਪੇਸ਼ੀ ਰਹਿੰਦੀ ਹੈ, ਉਹ ਆਪਣਿਆਂ ਦੇ ਵਜ੍ਹਾ ਕਰਕੇ ਹੋਊਗੀ। ਵੈਸੇ ਤੇ ਲੋਕੀ ਤੇ ਗਰੀਬ ਤਬਕਾ ਚਾਹੁੰਦਾ, ਲੋਕ ਬਾਦਲ ਸਾਹਿਬ ਨੂੰ, ਸੁਖਬੀਰ ਬਾਦਲ ਸਾਹਿਬ ਨੂੰ, ਪ੍ਰਧਾਨ ਜੀ ਨੂੰ ਚਾਹੁੰਦੇ ਨੇ, ਲੋਕ ਅਕਾਲੀ ਸਰਕਾਰ ਨੂੰ ਚਾਹੁੰਦੇ ਨੇ, ਕਿਉਂਕਿ ਲੋਕਾਂ ਨੂੰ ਅਕਾਲੀ ਦਲ ਦੀਆਂ ਸਹੂਲਤਾਂ ਮਿਲੀਆਂ ਵਾ, ਲੋਕੀ ਉਹਨਾਂ ਲੋਕਾਂ ਨੇ ਉਹਦਾ ਆਨੰਦ ਮਾਣਿਆ। ਪਰ ਜਿੱਥੇ ਅਕਾ ਹਲਕੇ ਦੀ ਲੀਡਰਸ਼ਿਪ ਨੇ ਕਿਤੇ ਨਾ ਕਿਤੇ ਧੱਕਾ ਕੀਤਾ, ਉਹਦਾ ਵੀ ਉਹ ਗੁੱਸਾ ਮਨ ਦੇ ਵਿੱਚ ਰੱਖਦੇ ਨੇ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਕਾਲੀ ਜਿਹੜੀ ਸਾਡੀ ਲੀਡਰਸ਼ਿਪ ਆ ਸੀਨੀਅਰ, ਉਹ ਇੱਧਰ ਧਿਆਨ ਦੇਵੇ। ਹਾਂ, ਜਿਹੜਾ ਸਾਡਾ ਕੰਮ ਆ, ਅਸੀਂ ਛੋਟੇ ਜਿਹੇ ਵਰਕਰ ਆ, ਦਿਲੋਂ ਮੂੰਹ ਮੇ ਰਾਮ ਨਾਮ ਬਗਲ ਮੇ ਛੁਰੀ ਵਾਲੀ ਗੱਲ ਨਹੀਂ ਕਰਨੀ ਕਿ ਕਹਿਣਾ ਇੱਧਰ ਤੇ ਜਾਣਾ ਇੱਧਰ। ਸਰਦਾਰ ਵਿਰਸਾ ਸਿੰਘ ਵਲਟੋਹੇ ਦੀ ਗੱਲ ਮੈਨੂੰ ਚੇਤੇ ਔਰ ਬਹੁਤ ਮਨ ਨੂੰ ਮੇਰੇ ਨੂੰ ਚੰਗੀ ਲੱਗੀ। ਕਹਿੰਦੇ ਕਿ ਮਨ ਮਿਲੇ ਦਾ ਮੇਲਾ ਤੇ ਗੁਰੂ ਮਿਲੇ ਦਾ ਚੇਲਾ। ਉਹ ਹਰ ਵਾਰੀ ਕਹਿੰਦੇ ਹੁੰਦੇ ਸੀ ਕਿ ਜੇ ਕਿਸੇ ਨੇ ਅਹਿਸਾਨ ਕੀਤਾ ਹੋਵੇ ਨਾ, ਤੇ ਅਹਿਸਾਨ ਫਰਾਮੋਸ਼ ਨਹੀਂ ਹੋਈਦਾ, ਫਿਰ ਭਾਵੇਂ ਜਾਨ ਚੱਲ ਜੇ ਮਗਰ ਲਾ ਦੇਈਦੀ ਹੈ, ਮਰ ਜਾਓ ਉਹਦੇ ਮਗਰ ਮਰ ਜਾਓ। ਮੇਰੇ ਤੇ ਅਹਿਸਾਨ ਕੀਤਾ ਰਣੀਕੇ ਸਾਹਿਬ ਨੇ, ਮੇਰੇ ਤੇ ਅਹਿਸਾਨ ਕੀਤਾ ਬਾਦਲ ਸਾਹਿਬ ਨੇ, ਔਰ ਉਸ ਅਹਿਸਾਨ ਨੂੰ ਮੁੱਖ ਰੱਖ ਕੇ ਮੈਂ ਘਰ ਘਰ ਜਾ ਕੇ ਅਕਾਲੀ ਦਲ ਦਾ ਪ੍ਰਚਾਰ ਕਰੂੰਗਾ। ਇਸ ਤੋਂ ਇਲਾਵਾ ਮੈਂ ਤੇ ਫਿਰ ਵੀਡੀਓ 'ਚ ਕਹਿੰਦਾ ਹੀ ਰਿਹਾ ਕਿ ਕਿਸੇ ਨੇ ਨਹੀਂ ਬਾਤ ਪੁੱਛੀ। ਕਿਤੇ ਨਾ ਕਿਤੇ ਵਧੀਕੀ ਜੋਧਪੁਰੀਆਂ ਦੇ ਨਾਲ ਵੀ ਹੋਈ ਆ, ਕਲੇ ਜਿਹੜੇ ਰੁੱਸ ਕੇ ਬੈਠੇ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਇਹ ਵੀਡੀਓ ਬਣਾਉਣ ਦਾ ਕਾਰਨ ਇਹ ਕਿ ਹਾਈ ਕਮਾਨ ਤੱਕ ਪਹੁੰਚੇ। ਆਪ ਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਬਾਦਲ ਸਾਹਿਬ ਬਿਲਕੁਲ ਇੱਕ ਨੰਬਰ ਦੇ ਬੰਦੇ ਆ, ਲੋਕ ਪਿਆਰ ਕਰਦੇ, ਅਕਾਲੀ ਦਲ ਨੂੰ ਲੋਕ ਪਿਆਰ ਕਰਦੇ ਨੇ, ਲੋਕ ਚਾਹੁੰਦੇ ਨੇ ਕਿ ਅਕਾਲੀ ਦਲ ਬਹੁਮਤ ਨਾਲ ਜਿੱਤੇ। ਔਰ ਵੇਖੋ ਹਲਕਾ ਅਟਾਰੀ, ਅਟਾਰੀ ਹਲਕੇ ਦੀ ਗੱਲ ਕਰਦਾ ਮੈਂ ਰਣੀਕੇ ਸਾਹਿਬ ਦੀ। ਰਣੀਕੇ ਸਾਹਿਬ ਨੇ ਕਦੀ ਕਿਸੇ ਵੀ ਬੰਦੇ ਨੂੰ ਨਹੀਂ ਮੋੜਿਆ, ਚਾਹੇ ਉਹ ਆਪਣੇ ਹਲਕੇ ਦਾ ਹੋਵੇ, ਚਾਹੇ ਬਾਹਰਲੇ ਹਲਕੇ ਦਾ ਹੋਵੇ। ਮੈਂ ਹੁਣ ਦੱਖਣੀ ਹਲਕੇ ਦਾ ਵਾਂ, ਮੈਂ ਪਤਾ ਨਹੀਂ ਕਿੰਨੇ ਕੁ ਬੰਦਿਆਂ ਦੇ ਕੰਮ ਲੈ ਕੇ ਰਣੀਕੇ ਸਾਹਿਬ ਕੋਲ ਗਿਆ ਤੇ ਰਣੀਕੇ ਸਾਹਿਬ ਕੋਲ ਕੰਮ ਵੀ ਕਰਵਾਏ, ਰਣੀਕੇ ਸਾਹਿਬ ਨੇ ਕੀਤੇ ਵੀ ਹੈ, ਰਣੀਕੇ ਸਾਹਿਬ ਨੂੰ ਉਸੇ ਵੇਲੇ ਕੀਤੇ ਆ। ਤੇ ਜੇ ਜੇ ਉਹਨਾਂ ਦੇ ਹਲਕੇ, ਜੇ ਸਾਡੇ ਹੀ ਹਲਕੇ ਦੇ ਕੰਮ ਹੋਏ ਹੋਣ ਤੇ ਕੀ ਲੋੜ ਸੀ ਰਣੀਕੇ ਸਾਹਿਬ ਕੋਲ ਜਾਣ? ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਚੱਕਰ ਹੁੰਦਾ, ਫੇਰ ਹੀ ਇੱਕ ਹਲਕੇ ਦਾ ਬੰਦਾ ਦੂਸਰੇ ਹਲਕੇ 'ਚ ਹੀ ਜਾਂਦਾ। ਸੋ ਐਸ ਇਹੋ ਜਿਹੀਆਂ ਗੱਲਾਂ ਵੱਲ ਧਿਆਨ ਦਿਓ। ਤੇ ਦੂਸਰੀ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਛੋਟਾ ਮੁਲਾਜ਼ਮ ਹੈ ਸ਼੍ਰੋਮਣੀ ਕਮੇਟੀ ਦਾ, ਜਿਨ੍ਹਾਂ ਦੇ ਵਿਚਾਰੇ ਦੀ ਤਨਖਾਹ ਘੱਟ ਵਾ, ਜਿਨ੍ਹਾਂ ਨੂੰ ਐਸ ਜੀ ਪੀ ਸੀ ਦੇ ਮੈਂਬਰ ਵੀ ਦਬਾਉਣ ਦੀ ਕੋਸ਼ਿਸ਼ ਕਰਦੇ, ਹਲਕਾ ਇੰਚਾਰਜ ਵੀ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਉਹ- ਉਹਨਾਂ ਉਹਨਾਂ ਦੇ ਵਿੱਚ ਬਹਿ ਕੇ ਵੇਖੋ ਉਹ ਕੀ ਚਾਹੁੰਦੇ, ਗਰੀਬ ਤਬਕਾ ਕੀ ਚਾਹੁੰਦਾ। ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿ ਜਿਹੜਾ ਤਗੜਾ ਬੰਦਾ ਹੁੰਦਾ, ਗਰੀਬ ਨੂੰ ਦਬਕਾ ਮਾਰਦਾ, ਵਿਚਾਰਾ ਸਹਿਮ ਜਾਂਦਾ, ਉਹ ਬੋਲਦਾ ਨਹੀਂ। ਉਹ ਨਾ ਬੋਲਣ ਕਰਕੇ ਉਹ ਫਿਰ ਜਿਹੜਾ ਸਾਰੀ ਭੜਾਸ ਆ, ਸਾਰਾ ਗੁੱਸਾ ਵੋਟਾਂ ਵਾਲੇ ਦਿਨ ਕੱਢਦਾ। ਔਰ ਆਪਾਂ ਇਹੋ ਜਿਹੇ ਹਾਲਾਤ ਕਿਉਂ ਪੈਦਾ ਕਰੀਏ? ਜਿਹੜਾ ਬੰਦਾ ਹਲਕੇ 'ਚ ਆਉਂਦਾ ਵਾ, ਕੋਈ ਵੀ ਬੰਦਾ ਕੰਮ ਲੈ ਕੇ ਆਉਂਦਾ, ਉਹਦਾ ਕੰਮ ਕਰੋ। ਉਹਨੂੰ ਇਹੋ ਜਿਹਾ ਕਦੀ ਵੀ ਮਹਿਸੂਸ ਨਾ ਕਰਾਓ ਕਿ ਅਗਲਾ ਬੰਦਾ ਕਹੇ ਜੀ ਮੇਰਾ ਕੰਮ ਨਹੀਂ ਕੀਤਾ, ਮੇਰੀ ਸੁਣਵਾਈ ਨਹੀਂ ਹੋਈ। ਕਿਉਂਕਿ ਇਹ ਇਹ ਜਿਹੜੇ ਅਸੀਂ ਕੰਮ ਕੀਤੇ ਹੁੰਦੇ ਆ ਨਾ, ਇਹ ਇਹੋ ਹੀ ਅੱਗੇ ਹੁੰਦੇ ਆ, ਇਹੋ ਕੰਮ ਕਰਨੇ। ਔਰ ਮੈਂ ਦੋ ਵਾਰੀ ਪਹਿਲੋਂ ਇਸੇ ਵੀਡੀਓ ਦੇ ਵਿੱਚ ਕਿਹਾ, ਤੀਜੀ ਵਾਰੀ ਫਿਰ ਕਹਿ ਰਿਹਾ ਕਿ ਅਸੀਂ ਕੱਟੜ ਬੰਦੇ ਰਣੀਕੇ ਸਾਹਿਬ ਦੇ ਨੇ, ਔਰ ਰਣੀਕੇ ਸਾਹਿਬ ਨੇ ਮੈਨੂੰ ਪਲੇਟਫਾਰਮ ਦਿੱਤਾ। ਮੈਂ ਸੱਠ ਦਿਨ ਹੈਗੇ ਹਲੇ, ਦੋ ਮਹੀਨੇ ਪੰਜਾਹ ਸੱਠ ਦਿਨ ਹੈਗੇ ਨੇ, ਮੈਂ ਪੂਰੀ ਆਪਣੀ ਦਿਲੋਂ ਦਿਲੋਂ ਉੱਪਰ ਨੇ ਦਿਲੋਂ ਅਕਾਲੀ ਦਲ ਦੇ ਹੱਕ 'ਚ ਪ੍ਰਚਾਰ ਕਰੂੰਗਾ, ਘਰ ਘਰ ਜਾਊਂਗਾ ਕਿ ਅਕਾਲੀ ਦਲ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਮੈਂ ਤੇ ਕਰ ਰਿਹਾ, ਪਰ ਜਿਹੜੇ ਬੰਦਿਆਂ ਦੇ ਕੰਮ ਨਹੀਂ ਹੋਏ ਉਹ ਮਨ ਦੇ ਵਿੱਚ ਰੋਸ ਲੈ ਕੇ ਬੈਠੇ ਨੇ। ਮੈਂ ਹਾਈ ਕਮਾਂਡ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣ ਦੀ ਕਿਰਪਾਲਤਾ ਕਰਨ, ਕਿਉਂਕਿ ਥੱਲੋਂ ਵੀ ਸਾਰਾ ਚੱਲੇਗਾ ਸਿਸਟਮ। ਅਮੀਰ ਆਦਮੀ ਦੀ ਕਿੰਨੀਆਂ ਵੋਟਾਂ, ਸਭ ਗਰੀਬ ਆਦਮੀਆਂ ਦੇ ਜ਼ਿਆਦੀਆਂ ਵੋਟਾਂ ਜਿਨ੍ਹਾਂ ਨੇ ਭੁਗਤਾਨ ਕਰਨਾ। ਔਰ ਇਸ ਚੀਜ਼ ਵੱਲ ਗੌਰ ਕਰਨ ਦੀ ਕਿਰਪਾਲਤਾ ਕਰਨੀ। ਕਈ ਹਲਕਾ ਇੰਚਾਰਜ ਵੀ ਨਹੀਂ ਜੇ ਕੰਮ ਕਰਦੇ, ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ। ਕਈ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਹੀਂ ਕਰਦੇ। ਉਹ ਹਰ ਇੱਕ ਬੰਦੇ ਕੰਮ ਕਰਨ ਤੇ ਮੈਂ ਕਹਿੰਦਾ ਜੀ ਅਕਾਲੀ ਦਲ ਕਿਸੇ ਕੀਮਤ ਤੇ ਨਹੀਂ ਹਾਰ ਸਕਦਾ। ਉਹ ਤੇਰਾਂ ਦੀ ਤੇਰਾਂ ਵਿਧਾਨ ਸਭਾ ਪਾਰਲੀਮੈਂਟ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਖੜ ਸਕਦਾ। ਔਰ ਜਿਹੜੇ ਛੋਟੇ ਮੁਲਾਜ਼ਮਾਂ ਦੀ ਤਨਖਾਹਾਂ, ਇਹਦਾ ਇਹਨਾਂ ਵੱਲ ਵੀ ਧਿਆਨ ਦਿਓ, ਇਹਨਾਂ ਦਾ ਨਹੀਂ ਗੁਜ਼ਰ ਗੁਜ਼ਾਰਾ ਹੁੰਦਾ। ਛੋਟੇ ਬੰਦਿਆਂ ਨੂੰ ਕੁਚਲਣ ਦੀ, ਦੱਬਣ ਦੀ ਕੋਸ਼ਿਸ਼ ਨਾ ਕਰੋ, ਇਹਨਾਂ ਨੂੰ ਨਾਲ ਲੈ ਕੇ ਚੱਲੋ। ਇੰਨੀਆਂ ਕੁ ਬੇਨਤੀਆਂ ਕਰਨੀਆਂ, ਇੱਥੇ ਗੌਰ ਕਰਿਓ। ਕਈ ਵਾਰੀ ਕੀ ਹੁੰਦਾ ਕਿ ਜੇ ਕਿਸੇ ਨੇ ਕਿਸੇ ਨੂੰ ਲਵਾਇਆ ਹੀ ਨਹੀਂ, ਕੋਈ ਕੰਮ ਨਹੀਂ ਕੀਤਾ, ਉਹਨੂੰ ਕਹਿੰਦੇ ਯਾਰ ਤੂੰ ਮੇਰੇ ਕੋਲ ਕਾਹਦੇ ਵਾਸਤੇ ਆਇਆ, ਤੂੰ ਤਾਂ ਮੈਨੂੰ ਵੋਟ ਹੀ ਨਹੀਂ ਪਾਈ, ਤੂੰ ਤੇ ਪਹਿਲਾਂ ਡਿਊਟੀ ਤੇ ਤਰਲੇ ਲੈਂਦੇ ਸੀ, ਹੁਣ ਤੈਨੂੰ ਮਿਲ ਗਈ ਆ, ਹੁਣ ਤੁਹਾਡੇ ਕੋਲ ਹੁੰਦੀ ਨਹੀਂ, ਉੱਥੇ ਕੀ ਸੀ, ਇੱਥੇ ਕੀ ਸੀ। ਸੋ ਇਹੋ ਜਿਹੇ ਜਿਹੜੇ ਕੰਮ ਹੁੰਦੇ ਨਾ ਕਿ ਛੋਟੇ ਛੋਟੇ ਜਿਹੜੇ ਬੰਦੇ, ਫਿਰ ਅਗਰ ਕਿਸੇ ਨੂੰ ਮਜਬੂਰੀ ਹੁੰਦੀ ਤਾਂ ਉਹ ਚੱਲ ਕੇ ਜਾਂਦਾ ਹਲਕੇ ਇੰਚਾਰਜ ਕੋਲ ਜਾਂ ਐਸਜੀਪੀਸੀ ਦੇ ਮੈਂਬਰ ਕੋਲ, ਤਾਂ ਹੀ ਉਹ ਕਹੂਗਾ ਕਿ ਮੇਰਾ ਕੰਮ ਆ ਜੀ, ਮੇਰਾ ਕਰ ਦਿਓ। ਤੇ ਜੇ ਤੇ ਹੋਵੇ ਹਲਕਾ ਇੰਚਾਰਜ ਸਿਆਣਾ ਜਾਂ ਮੈਂਬਰ ਸਿਆਣਾ, ਤੇ ਉਹ ਆਪਣੇ ਵੱਲੋਂ ਕੰਮ ਕਰ ਦੇਗਾ। ਅੱਗੇ ਅੱਗੇ ਹੋਵੇ ਜਾਂ ਨਾ ਹੋਵੇ, ਅਗਲੇ ਦੀ ਮਰਜ਼ੀ। ਅਗਲਾ ਜਾਣ ਵਾਲਾ ਕਹਿੰਦਾ, ਯਾਰ ਮੇਰੀ ਤੇ ਸੁਣਵਾਈ ਕੀਤੀ ਤੇ ਮੇਰੀ ਤੇ ਗੱਲ ਸੁਣੀ। ਤੇ ਜੇ ਅਗਲਾ ਨੂੰ ਟੁੱਟ ਕੇ ਤੁਸੀਂ ਪੈ ਜਾਓਗੇ ਕਿ ਨਹੀਂ ਨਹੀਂ ਨਹੀਂ, ਇਹ ਨਹੀਂ ਕੰਮ ਹੋਣਾ, ਤੇ ਪਹਿਲੋਂ ਤੇ ਉਹਨੇ ਬੋਲਣਾ ਨਹੀਂ, ਉਹਨੇ ਫਿਰ ਇਲੈਕਸ਼ਨ ਦੇ ਟਾਈਮ ਤੇ ਉਹਨੇ ਫਿਰ ਕਹਿਣਾ, ਅੱਗੇ ਚੁੱਪ ਕਰੇ। ਇੱਕ ਦਿਨ ਮੈਂ ਗਿਆ ਸੀ ਕਿਸੇ ਦੀ ਕੋਠੀ 'ਚ ਬੈਠਾ ਸੀ, ਤੇ ਮੈਂ ਉਹਨੂੰ ਕਿਹਾ, ਜੀ ਤੁਸੀਂ ਕਿਹੜੇ ਹਲਕੇ ਦੇ? ਕਹਿੰਦੇ ਜੀ ਅਸੀਂ ਤੇ ਖੇਮਕਰਨ ਦੇ ਹਲਕੇ 'ਚ। ਪਿਛਲੀ ਵਾਰੀ ਕੀ ਹੋਇਆ ਸੀ ਜਦੋਂ ਕੀ ਕੀ ਜਿਹੜੇ ਝੰਡੇ ਅਕਾਲੀ ਦਲ ਦੇ ਲੱਗੇ ਸੀ ਔਰ ਸਾਰੀ ਵੋਟ ਸ਼੍ਰੋਮਣੀ ਕਮੇਟੀ ਦੀ ਵੋਟ ਆਮ ਨੂੰ ਪਈ ਜੇ। ਹੋ ਸਕਦਾ ਕਿ ਕੋਈ ਨਹੀਂ ਕਹਿੰਦਾ, ਚੁੱਪ ਕਰ ਜਾਂਦੇ, ਕੋਈ ਨਹੀਂ ਖੁੱਲ੍ਹ ਕੇ ਗੱਲ ਕਰਦਾ, ਮੈਂ ਖੁੱਲ੍ਹ ਕੇ ਗੱਲ ਕਰ ਲੈਣਾ। ਮੈਂ ਕਹਿ ਦਿੰਦਾ ਕਿ ਮੇਰੇ ਬੱਚਿਆਂ ਨੂੰ ਬਾਦਲ ਸਾਹਿਬ ਨੇ ਨਿੱਜੀ ਦਖਲਅੰਦਾਜ਼ੀ ਦੇ ਕੇ ਲਵਾਇਆ, ਮੇਰੇ ਮੇਰੇ ਬੱਚਿਆਂ ਨੂੰ ਰਣੀਕੇ ਸਾਹਿਬ ਨੂੰ ਲਵਾਇਆ। ਅਸੀਂ ਅਸੀਂ ਜਾਨ ਦੇਣ ਨੂੰ ਤਿਆਰ ਹਾਂ, ਅਸੀਂ ਤਨੋਂ ਮਨੋਂ ਦਿਲੋਂ ਅਕਾਲੀ ਦਲ ਦਾ ਪ੍ਰਚਾਰ ਕਰਾਂਗੇ। ਸਾਡੇ ਤੇ ਅਹਿਸਾਨ ਕੀਤਾ, ਅਸੀਂ ਰੋਟੀ ਅਕਾਲੀ ਦਲ ਦੀ ਦਿੱਤੀ ਖਾਣ ਡੇ ਹਾਂ। ਅਸੀਂ ਕਿਸੇ ਨਾਲ ਲੁਕੋ ਛੁਕੋ ਕੇ ਨਹੀਂ ਕਰਦੇ। ਜੇ ਅਕਾਲੀ ਆ ਤੇ ਅਕਾਲੀ ਰਹਿਣਾ ਤੇ ਅਕਾਲੀ ਕਹਿਣਾ ਵਾ। ਤੇ ਦੂ ਮੈਂ ਆਪਣੇ ਗਰੀਬ ਭਾਈਚਾਰੇ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ ਭਰਾਓ, ਜੇ ਕਿਸੇ ਦਾ ਕਿਸੇ ਨੇ ਕੰਮ ਨਹੀਂ ਕੀਤਾ ਤੇ ਮਨ 'ਚ ਰੋਸ ਨਾ ਰੱਖਿਓ। ਐਰਕੀ ਵੋਟ ਅਕਾਲੀ ਦਲ ਨੂੰ ਪਾਓ, ਤੇਰਾਂ ਦੀਆਂ ਤੇਰਾਂ ਹੀ ਸੀਟਾਂ ਅਕਾਲੀ ਦਲ ਨੂੰ ਜਿਤਾਓ, ਜਿਤਾਈਏ। ਜੇ ਕਿਸੇ ਦੇ ਮਨ 'ਚ ਰੋਸ ਵਾ, ਜੇ ਤੁਹਾਡੀ ਕਿਸੇ ਹਲਕਾ ਇੰਚਾਰਜ ਨੇ ਕਿਸੇ ਨੇ ਗੱਲ ਨਹੀਂ ਸੁਣੀ, ਨਹੀਂ ਸੁਣਦੇ, ਮੈਨੂੰ ਪਤਾ ਪਤਾ ਮੈਨੂੰ, ਉਹਦਾ ਰੋਸ ਨਾ ਰੱਖਿਓ। ਬਾਅਦ 'ਚ ਰਣੀਕੇ ਸਾਹਿਬ ਬੈਠੇ ਨੇ, ਇਹ ਬਾਅਦ 'ਚ ਵੀ ਗੱਲ ਕਰ ਲਾਂਗੇ। ਮੇਰੇ ਨਾਲ ਤੇ ਹੋਈਆਂ, ਮੇਰੀ ਤੇ ਬਾਂਹ ਰਣੀਕੇ ਸਾਹਿਬ ਨੇ ਫੜੀ, ਮੈਂ ਤੇ ਫਿਰ ਕਹਿਣਾ, ਅੱਜ ਚੌਥੀ ਪੰਜਵੀਂ ਵਾਰ ਕਹਿੰਦੇ ਆ, ਮੈਂ ਰਣੀਕੇ ਸਾਹਿਬ ਦਾ ਬੰਦਾ। ਮੇਰੇ ਬੱਚਿਆਂ ਨੂੰ ਬਾਦਲ ਸਾਹਿਬ ਨੇ ਨੌਕਰੀ ਦਿੱਤੀ ਆ, ਰਣੀਕੇ ਸਾਹਿਬ ਦੇ ਥਰੂ ਮਿਲੀ ਆ। ਔਰ ਇੱਕ ਕਹਾਵਤ ਆ, ਜਿਹੜਾ ਜਾਣੇ ਆਪ ਨੂੰ ਉੱਤੇ ਜਾਣੋ ਬਾਪ ਨੂੰ। ਮੈਂ ਫਿਰ ਕਹਿੰਦਾ ਕਿ ਹਲਕਾ ਇੰਚਾਰਜ ਨਹੀਂ ਜੇ ਕੰਮ ਕਰਦੇ, ਤੇ ਜੇ ਕਿਸੇ ਦੇ ਮਨ 'ਚ ਕੋਈ ਰੋਸ ਆ ਤੇ ਭਰਾ ਮੈਨੂੰ ਮਿਲ ਗੋ, ਫਿਰ ਕਰਿਓ ਫਿਰ ਲਾਈਵ। ਹਾਂਜੀ ਹਾਂ, ਇੱਕ ਆ ਕਿ ਮੈਂ ਲੂਣ ਅਕਾਲੀ ਦਲ ਦਾ ਖਾਧਾ, ਅਕਾਲੀ ਦਲ ਨਾਲ ਪ੍ਰਚਾਰ ਠੋਕ ਕੇ ਕਰੂੰਗਾ। ਜਿੱਥੇ ਕੋਈ ਗਲਤ ਆ, ਭਾਵੇਂ ਹਲਕਾ ਇੰਚਾਰਜ ਵੀ ਕੋਈ ਕਿਉਂ ਨਾ ਹੋਵੇ, ਮੈਂ ਉੱਥੇ ਵੀ ਖੜਾ ਹੋ ਜਾਣਾ ਜੀ, ਕਿਉਂਕਿ ਅਖੀਰਲਾ ਫੈਸਲਾ ਤੇ ਹਾਈ ਕਮਾਂਡ ਨੇ ਕਰਨਾ। ਜੇ ਮੈਂ ਗਲਤ ਹੋਊਂਗਾ ਤੇ ਮੈਨੂੰ ਗਲਤ ਕ- ਸਾਬਤ ਕਰਨਗੇ ਤੇ ਫੇਰ ਹੀ ਗੱਲ ਕਰਨਗੇ। ਮੈਂ ਸੱਚਾ ਸੁੱਚਾ ਵਾਂ ਔਰ ਮੈਂ ਵਿਕਾਊ ਵੀ ਨਹੀਂ ਜੇ। ਕਈ ਆਫਰ ਵੀ ਆਈਆਂ ਮੈਨੂੰ। ਮੈਂ ਚੌਵੀ ਸਾਲ ਕੇਸ ਲੜਿਆ ਹਾਈ ਕੋਰਟ ਦੇ ਵਿੱਚ, ਚੌਵੀ ਸਾਲ ਇਕੱਲੇ ਨੇ।
ਵਿਦ ਪ੍ਰੂਫ ਆ ਮੇਰੇ ਕੋਲ। ਔਰ ਮੈਂ ਛੇਵੀਂ ਵਾਰ ਕਹਿੰਦੇ ਕਿ ਮੈਂ ਰਣੀਕੇ ਸਾਹਿਬ ਦਾ ਬੰਦਾ ਸੀ ਵੀ, ਰਣੀਕੇ ਸਾਹਿਬ ਦਾ ਬੰਦਾ ਹਾਂ ਤੇ ਰਣੀਕੇ ਸਾਹਿਬ ਦਾ ਬੰਦਾ ਰਹੂੰਗਾ। ਔਰ ਜਿੱਥੇ ਵੀ ਬੇਇਨਸਾਫੀ ਹੋਈ ਹੈ, ਮੈਂ ਉੱਥੇ ਬੋਲੂੰਗਾ। ਮਰਨਾ ਤੇ ਇੱਕ ਵਾਰੀ ਜ਼ਿੰਦਗੀ 'ਚ, ਕੋਈ ਗੱਲ ਨਹੀਂ। ਜੇ ਨਾ ਅੜੇ ਤਾਂ ਵੀ ਮਰ ਜਾਣਾ, ਜੇ ਅੜ ਜਾਣਾ ਤੇ ਤਾਂ ਵੀ ਮਰ ਜਾਣਾ। ਹਾਂਜੀ, ਤੇ ਜਿਹੜਾ ਬੰਦਾ ਸੱਚਾਈ ਤੇ ਹੋਵੇ, ਉਹਦੀ ਵੈਲਿਊ ਹੁੰਦੀ ਜੇ। ਔਰ ਅਹਿਸਾਨ ਆ ਸਾਡੇ ਤੇ ਬਾਦਲ ਸਾਹਿਬ ਦਾ ਤੇ ਰਣੀਕੇ ਸਾਹਿਬ ਦਾ, ਹੋਰ ਕਿਸੇ ਦਾ ਨਹੀਂ ਜੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਦਬਲ ਕੇ ਪ੍ਰਚਾਰ ਕਰਾਂਗਾ ਸ੍ਰੋਮਣੀ ਅਕਾਲੀ ਦਲ ਦਾ, ਘਰ ਘਰ ਜਾ ਕੇ ਪ੍ਰਚਾਰ ਕਰੂੰਗਾ ਔਰ ਵੀਡੀਓ ਵੀ ਬਣਾ ਬਣਾ ਕੇ ਪਾਉਂਗਾ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਯਾ ਕੀਤਾ ਜਾਂ ਨਹੀਂ ਕੀਤਾ। ਇਹ ਨਾ ਕਿਉਂਕਿ ਇੱਕੋ ਥਾਂ ਬਹਿ ਕੇ ਬਣਾਈ ਜਾਂਦਾ। ਘਰ ਘਰ ਜਾ ਕੇ ਜਦੋਂ ਵੀਡੀਓ ਬਣਾਈ, ਉਹ ਹਰ ਵਾਰੀ ਅਪਲੋਡ ਕਰੂੰਗਾ। ਔਰ ਅਕਾਲੀ ਦਲ ਦੇ ਹੱਕ ਦੇ ਵਿੱਚ ਮੈਂ ਆਪਣੇ ਭਾਈਚਾਰੇ ਨੂੰ ਕਹਿਣਾ ਕਿ ਜੇ ਕਿਸੇ ਨੇ ਤੁਹਾਡਾ ਕੰਮ ਨਹੀਂ ਕੀਤਾ, ਉਹਦਾ ਰੋਸ ਨਾ ਰੱਖਿਓ ਮਨ ਦੇ ਵਿੱਚ। ਐਰਕੀ ਦਬਲ ਕੇ ਅਕਾਲੀ ਦਲ ਨੂੰ ਵੋਟ ਪਾ ਦਿਓ ਔਰ ਉਹਦਾ ਬਾਇਓਡਾਟਾ ਬਣਾ ਲਿਓ। ਉਹ ਆਪਾਂ ਬਾਅਦ ਚ ਕਰ ਲਾਂਗੇ ਗੱਲ, ਰਣੀਕੇ ਸਾਹਿਬ ਨੂੰ ਬੇਨਤੀ ਕਰ ਲਾਂਗੇ, ਬਾਦਲ ਸਾਹਿਬ ਨੂੰ ਬੇਨਤੀ ਕਰ ਦਾਂਗੇ ਕਿ ਸਾਨੂੰ ਕੁਛ ਨਹੀਂ, ਸਾਨੂੰ ਸਾਡੇ ਨਾਲ ਇਨਸਾਫ ਕੀਤਾ ਜਾਵੇ। ਬਸ ਇੰਨੀਆਂ ਬੇਨਤੀਆਂ ਕਰਨੀਆਂ। ਕਈ ਵਾਰੀ ਇਹ ਹੁੰਦਾ ਕਿ ਕਈ ਗੱਲਾਂ ਹਾਈ ਕਮਾਂਡ ਤੱਕ ਪਹੁੰਚਦੀਆਂ ਹੀ ਨਹੀਂ। ਜਿਹੜਾ ਮੰਗ ਪੱਤਰ ਮੈਂ ਅਕਾਲ ਤਖਤ ਸਾਹਿਬ ਦਿੱਤਾ ਸੀ, ਜਿਹਦੇ ਵਿੱਚ ਜਿੱਥੋਂ ਕੰਮ ਚੱਲਦਾ, ਅਕਾਲੀ ਦਲ ਨੂੰ ਇੰਨਾ ਭੰਡਿਆ ਸੀ ਮੰਨੇ ਨੇ, ਮੈਂ ਅਕਾਲ ਤਖਤ ਸਾਹਿਬ ਗਿਆ, ਉਹ ਇਨਕੁਆਇਰੀ ਦੱਬ ਲਈ, ਉਹ ਹਾਲੇ ਤੱਕ ਪੈਂਡਿੰਗ ਪਈ ਆ। ਉਹਦੀਆਂ ਪਰਤਾਂ ਖੋਲ੍ਹੀਆਂ ਹੀ ਨਹੀਂ। ਇਹ ਯਾਰ ਵੇਖੋ ਤੇ ਸਹੀ, ਖੋਲੋ ਤੇ ਸਹੀ। ਮੈਂ ਚੈਲੰਜ ਕੀਤਾ ਸੀ ਮੰਨੇ ਨੂੰ। ਲੋਕੀ ਡਰੀ ਜਾਂਦੇ ਆ। ਮਰਨਾ ਇੱਕ ਵਾਰੀ ਮਰ ਜਾਓ, ਪਰ ਇੱਥੇ ਆਪਾਂ ਬੰਦਾ ਛੱਡੇ ਕਿ ਮਰ ਗਿਆ ਯਾਰ, ਪਰ ਮੁੜ ਕੇ ਇਹ ਕਹਿਣਗੇ ਕਿ ਵਾਕਿਆ ਹੀ ਗੱਲ ਸੱਚੀ ਕਰਦਾ ਸੀ। ਜੇ ਆ ਪੱਲੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਔਰ ਸਾਧ ਸੰਗਤ ਜੀ, ਸੱਚ ਦਾ ਸਾਥ ਦਿਓ। ਇਸ ਚੈਨਲ ਆ ਮੇਰਾ, ਇਹਨੂੰ ਸਬਸਕ੍ਰਾਈਬਰ ਵੀ ਕਰੋ। ਔਰ ਜੇ ਕਿਸੇ ਨਾਲ ਬੇਇਨਸਾਫੀ, ਬੇਵਧੀਕੀ ਹੁੰਦੀ ਆ, ਉਹਦੇ ਵਾਸਤੇ ਵੀ ਰਾਹ ਲੱਭਿਆ। ਉਹ ਵੀ ਬਾਬਾ ਮੇਜਰ ਸਿੰਘ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਕਰੋ ਕਿਰਪਾ, ਬਾਬਾ ਜੀ ਨਾਲ ਨੇ। ਜੇ ਕਿਸੇ ਦਾ ਮਸਲਾ ਵਿੰਗਾ ਟਿੰਗਾ ਵੀ ਹੋਊਗਾ ਤੇ ਉਹ ਉਹ ਵੀ ਜੇ ਵਾਕਿਆ ਕਿਸੇ ਨਾਲ ਧੱਕਾ ਹੋਇਆ ਹੋਏਗਾ ਤੇ ਉਹ ਤੇ ਆਪਾਂ ਸਟੈਂਡ ਲਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।